Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਸਰਬ ਸ਼ਕਤੀਆਂ ਦੀ ਸ਼ਕਤੀ ਇੱਕ ਮਹਾਸ਼ਕਤੀ ਹੈ। ਇਸ ਤੋਂ ਹੀ ਕੁੱਲ ਸ਼ਕਤੀਆਂ ਉਪਜਦੀਆਂ ਹਨ। ਇਸ ਮਹਾਸ਼ਕਤੀ ਦੇ ਇਸ਼ਾਰੇ ਵਿੱਚ ਕੁੱਲ ਬ੍ਰਹਿਮੰਡ ਦੀ ਖੇਡ ਅਡੋਲ ਅਤੇ ਲਗਾਤਾਰ ਖੇਡੀ ਜਾ ਰਹੀ ਹੈ। ਸੂਰਜ, ਚੰਦ, ਸਿਤਾਰੇ, ਗਗਨ, ਪ੍ਰਿਥਵੀ, ਹਵਾਵਾਂ, ਸਮੁੰਦਰ, ਪਹਾੜ, ਇਨਸਾਨ, ਹੈਵਾਨ, ਪੰਛੀ, ਬਨਸਪਤੀ ਆਦਿ ਸਭ ਦ੍ਰਿਸ਼ਟਮਾਨ ਰਚਨਾ ਇਸ ਮਹਾਸ਼ਕਤੀ ਦੀ ਹੀ ਦੇਣ ਹਨ। ਸੰਸਾਰ ਦਾ ਸਾਰਾ ਪ੍ਰਬੰਧ ਇਸ ਸ਼ਕਤੀ ਦੇ ਹੁਕਮ ਦੀ ਤਾਬਿਆ ਹੈ। ਦਰਖਤਾਂ ਦੇ ਪੱਤੇ ਵੀ ਇਸ ਸ਼ਕਤੀ ਦੇ ਹੁਕਮ ਤੋਂ ਬਾਹਰ ਨਹੀਂ ਹਿਲਦੇ। ਇਨਸਾਨ ਦਾ ਕਾਇਦਾ ਹੈ, ਜਿਸ ਚੀਜ਼ ਨੂੰ ਨਾ ਸਮਝੇ ਉਸ ਤੋਂ ਡਰਦਾ ਹੈ ਅਤੇ ਜਿਸ ਨੂੰ ਸਮਝ ਲਵੇ ਉਸ ਉੱਤੋਂ ਉਸ ਦਾ ਡਰ ਲਹਿ ਜਾਂਦਾ ਹੈ। ਜਿਵੇਂ ਜਿਸ ਨੂੰ ਤੈਰਨਾ ਨਾ ਆਵੇ ਪਾਣੀ ਤੋਂ ਡਰਦਾ ਹੈ, ਜਦ ਪਾਣੀ ਦੇ ਸੁਭਾਅ ਨੂੰ ਸਮਝ ਲਵੇ ਉਸ ਵਿੱਚ ਪੁੱਠੀਆਂ ਸਿੱਧੀਆਂ ਤਰਾਕਾਂ ਲਗਾਉਂਦਾ ਹੈ। ਇਸੇ ਤਰ੍ਹਾਂ ਜਦ ਇਨਸਾਨ ਮਹਾਸ਼ਕਤੀ ਨੂੰ ਆਪਣੇ ਆਪ ਤੋਂ ਵੱਖਰਾ ਸਮਝਦਾ ਹੈ, ਇਸ ਦੇ ਅਤੇ ਆਪਣੇ ਸੰਬੰਧ ਨੂੰ ਨਹੀਂ ਜਾਣਦਾ, ਤਦ ਤੱਕ ਉਹ ਜਿਵੇਂ ਇਸ ਸ਼ਕਤੀ ਤੋਂ ਪਿੱਛੋਂ ਹੀ ਡਰਦਾ ਆਇਆ ਹੈ, ਅੱਗੇ ਨੂੰ ਵੀ ਡਰਦਾ ਰਹੇਗਾ। ਪਰ ਜਦ ਉਸ ਨੂੰ ਆਪਣੇ ਅਤੇ ਇਸ ਮਹਾਸ਼ਕਤੀ ਵਿਚਕਾਰਲੇ ਰਿਸ਼ਤੇ ਦਾ ਪਤਾ ਲੱਗ ਜਾਵੇ, ਉਸ ਦਾ ਸਦਾ ਲਈ ਡਰ ਹਟ ਜਾਂਦਾ ਹੈ। ਡਰ ਡਰ ਮਰਤੇ ਜਬ ਜਾਣੀਐ ਦੂਰ, ਡਰ ਚੁਕਾ ਦੇਖਿਆ ਭਰਪੂਰ। ਇਨਸਾਨ ਦੀ ਖੋਜ ਨੇ ਜਿੱਥੇ ਇਹ ਪਤਾ ਕੀਤਾ ਹੈ ਕਿ ਜਗਤ ਦੀ ਰਚਨਹਾਰ ਹਸਤੀ ਸਰਬ ਸ਼ਕਤੀਮਾਨ ਹੈ, ਉਥੇ ਇਹ ਵੀ ਮਾਲੂਮ ਕੀਤਾ ਹੈ ਕਿ ਇਹ ਸ਼ਕਤੀ ਸਰਬ ਵਿਆਪਕ ਅਤੇ ਸਰਬ ਗਿਆਤਾ ਵੀ ਹੈ। ਕੋਈ ਐਸੀ ਜਗ੍ਹਾ ਸਾਡੇ ਖਿਆਲ ਵਿੱਚ ਨਹੀਂ ਆ ਸਕਦੀ ਜਿੱਥੇ ਇਹ ਸ਼ਕਤੀ ਮੌਜੂਦ ਨਾ ਹੋਵੇ। ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਪਨਿਆ। ਕੋਈ ਐਸਾ ਭੇਦ ਨਹੀਂ ਜੋ ਇਸ ਸ਼ਕਤੀ ਤੋਂ ਲੁਕਾਇਆ ਜਾ ਸਕੇ। ਬਾਹਰ ਭੀਤਰ ਏਕੋ ਜਾਣਹੁ, ਇਹੋ ਗੁਰ ਗਿਆਨ ਬਤਾਈ। Ragbir Singh Bir ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਅਸੀਂ ਸੋ ਜਾਈਏ, ਸਾਡਾ ਸਾਰਾ ਜਿਸਮ ਕੰਮ ਕਰਦਾ ਰਹਿੰਦਾ ਹੈ, ਦਿਲ ਦੀ ਹਰਕਤ ਜਾਰੀ ਰਹਿੰਦੀ ਹੈ, ਮਿਹਦੇ ਵਿੱਚ ਖੁਰਾਕ ਹਜ਼ਮ ਹੁੰਦੀ ਰਹਿੰਦੀ ਹੈ, ਖੁਰਾਕ ਦਾ ਖੂਨ ਬਣਦਾ ਰਹਿੰਦਾ ਹੈ, ਅਤੇ ਖੂਨ ਦੀ ਸਫਾਈ ਹੁੰਦੀ ਰਹਿੰਦੀ ਹੈ। ਸਰੀਰ ਤੋਂ ਇਲਾਵਾ ਸਰੀਰ ਵਿੱਚ ਰਹਿਣ ਵਾਲਾ ਜੀਵ ਵੀ ਕਿਸੇ ਨਾ ਕਿਸੇ ਆਰੇ ਲੱਗਾ ਹੀ ਰਹਿੰਦਾ ਹੈ। ਸੁਪਨੇ ਵਿੱਚ ਇਹ ਕਈ ਨਵੀਆਂ ਦੁਨੀਆਂ ਰਚਾਂਦਾ ਅਤੇ ਢੋਂਦਾ ਹੈ। ਜ਼ਿੰਦਗੀ ਦੀ ਸਾਰੀ ਖੇਡ ਜਾਰੀ ਰਹਿੰਦੀ ਹੈ। ਸਰਬ ਸ਼ਕਤੀਮਾਨ, ਸਰਬ ਵਿਆਪਕ, ਸਰਬ ਗਿਆਤਾ ਅਤੇ ਮਹਾਸ਼ਕਤੀ ਦਾ ਆਪਣੀ ਸ੍ਰਿਸ਼ਟੀ ਅਤੇ ਇਸ ਵਿੱਚ ਰਚੇ ਜੀਅ-ਜੰਤ, ਇਨਸਾਨ, ਹੈਵਾਨ, ਪੰਛੀ ਆਦਿ ਦੀ ਸਵਾਸ-ਸਵਾਸ, ਪਲ-ਪਲ ਰਾਖੀ ਅਤੇ ਪ੍ਰਤਪਾਲਨਾ ਕਰਨਾ ਦੁਨੀਆਂ ਦੇ ਆਰੰਭ ਤੋਂ ਮੰਨੀ ਹੋਈ ਆਤਮਿਕ ਸੱਚਾਈ ਹੈ। ਇਸ ਵਿੱਚ ਜਦ ਤੱਕ ਇਨਸਾਨ ਦੀ ਚੰਚਲ ਬੁੱਧੀ ਯਕੀਨ ਨਾ ਕਰੇ, ਉਹ ਡਾਵਾਂ-ਡੋਲ ਅਤੇ ਭੈਭੀਤ ਹੀ ਰਹਿੰਦਾ ਹੈ। ਪਰ ਜਿਸ ਵੇਲੇ ਇਸ ਆਤਮਿਕ ਸੱਚਾਈ ਤੇ ਨਿਸ਼ਚਾ ਆ ਜਾਵੇ, ਉਸੇ ਵਕਤ ਇਨਸਾਨ ਇਸ ਮਹਾਸ਼ਕਤੀ ਦੇ ਆਸਰੇ ਨਿਰਭੈ ਅਤੇ ਨਿਸ਼ਚਿੰਤ ਹੋ ਜਾਂਦਾ ਹੈ। ਊਠਤ ਸੁਖੀਆ ਬੈਠਤ ਸੁਖੀਆ, ਪਉ ਨਹੀਂ ਲਾਗੈ ਜਾਂ ਐਸੇ ਬੁਝੀਆ। ਇਨਸਾਨ ਦਾ ਤਜਰਬਾ ਹੈ ਕਿ ਉਸਨੂੰ ਆਪਣੀ ਖੁਰਾਕ, ਪੁਸ਼ਾਕ ਅਤੇ ਸੁੱਖ ਵਾਸਤੇ ਦਿਨ ਰਾਤ ਮਿਹਨਤ ਮੁਸ਼ੱਕਤ ਕਰਨ ਮਗਰੋਂ ਵੀ ਇਹ ਚੀਜ਼ਾਂ ਤਸੱਲੀ ਅਨੁਸਾਰ ਪ੍ਰਾਪਤ ਨਹੀਂ ਹੁੰਦੀਆਂ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਇਨਸਾਨ ਤੋਂ ਛੁੱਟ ਸ੍ਰਿਸ਼ਟੀ ਦੇ ਸਾਰੇ ਜੀਅ-ਜੰਤਾਂ ਨੂੰ ਬਗੈਰ ਮਿਹਨਤ ਮੁਸ਼ੱਕਤ ਦੇ, ਬਗੈਰ ਅੱਠੇ ਪਹਿਰ ਦੀ ਚਿੰਤਾ ਦੇ ਈਸ਼ਵਰੀ ਕਲਾ ਰੋਜ਼ ਖੁਰਾਕ ਪਹੁੰਚਾ ਰਹੀ ਹੈ। ਨਾ ਉਹਨਾਂ ਨੂੰ ਚਿੰਤਾ ਹੈ, ਨਾ ਤ੍ਰਿਸ਼ਨਾ ਹੈ, ਨਾ ਦੁੱਖ ਹੈ, ਨਾ ਸੰਤਾਪ। ਪੂਰਨ ਸਿਹਤ, ਬੇਫਿਕਰੀ ਅਤੇ ਖੁਸ਼ੀ ਦਾ ਜੀਵਨ ਬਤੀਤ ਕਰਦੇ ਹਨ। ਇਸ ਘਟਨਾ ਨੂੰ ਵੇਖ ਕੇ ਵਿਚਾਰਵਾਨ ਆਦਮੀ ਸੋਚੀਂ ਪੈ ਜਾਂਦਾ ਹੈ। ਉਸ ਦੇ ਦਿਲ ਵਿੱਚ ਹੈਰਾਨੀ ਨਾਲ ਇਹ ਸਵਾਲ ਪੈਦਾ ਹੁੰਦਾ ਹੈ ਕਿ ਕੀ ਇਨਸਾਨ ਦੀ ਖੁਰਾਕ, ਪੁਸ਼ਾਕ ਅਤੇ ਸਰੀਰਕ ਸੁੱਖਾਂ ਸੰਬੰਧੀ ਦਿਨ ਰਾਤ ਮਾਰੋ-ਮਾਰ ਅਤੇ ਭਟਕਣਾ ਉਸ ਰਚਨਹਾਰ ਕਰਤਾਰ ਦੀ ਸ਼ਕਤੀ ਵਿੱਚ ਬੇਸਿਦਕੀ, ਬੇਯਕੀਨੀ ਦੀ ਸਜ਼ਾ ਤਾਂ ਨਹੀਂ? ਜਿਉਂ-ਜਿਉਂ ਇਨਸਾਨ ਦੀ ਅਕਲ ਅਤੇ ਚਤੁਰਾਈ ਨਾਲ ਪੈਦਾਵਾਰ ਦੇ ਵਸੀਲੇ ਵਧੇ ਹਨ, ਤਿਉਂ-ਤਿਉਂ ਉਸ ਦੀਆਂ ਮੁਸ਼ਕਲਾਂ, ਚਿੰਤਾ ਅਤੇ ਬੇਰੁਜ਼ਗਾਰੀ ਵੀ ਵਧੀ ਹੈ। ਜਿਉਂ-ਜਿਉਂ ਇਲਾਜ ਵਧੇ ਤੇ ਡਾਕਟਰ ਵਧੇ ਹਨ, ਤਿਉਂ-ਤਿਉਂ ਬਿਮਾਰੀਆਂ ਦੀਆਂ ਕਿਸਮਾਂ ਅਤੇ ਬਿਮਾਰ ਵਧੇ ਹਨ। ਜਿਉਂ-ਜਿਉਂ ਸਾਇੰਸ ਵਧੀ ਹੈ, ਤਿਉਂ-ਤਿਉਂ ਤ੍ਰਿਸ਼ਨਾ, ਭੁੱਖ, ਵੈਰ, ਵਿਰੋਧ, ਈਰਖਾ, ਨਫ਼ਰਤ, ਅਸ਼ਾਂਤੀ, ਜੰਗ ਦੇ ਸਮਾਨ, ਤਬਾਹੀ ਦੇ ਹਥਿਆਰ ਅਤੇ ਹਮਸਾਏ ਨੂੰ ਹਮਸਾਏ ਦਾ ਡਰ ਵਧਿਆ ਹੈ। ਕੁਦਰਤ ਦੇ ਕਾਨੂੰਨ ਕਿਸੇ ਦਾ ਲਿਹਾਜ਼ ਨਹੀਂ ਕਰਦੇ। ਬਿਜਲੀ ਦੀ ਭਰੀ ਤਾਰ ਨੂੰ ਹੱਥ ਲਾਇਆ ਜ਼ਰੂਰ ਸਦਮਾ ਪਹੁੰਚਦਾ ਹੈ। ਅਕਾਲ ਪੁਰਖ ਨਾਲੋਂ ਇਨਸਾਨ ਜਦੋਂ ਜ਼ਿਆਦਾ ਚਤੁਰ ਬਣਦਾ ਹੈ, ਫੌਰਨ ਡਿੱਗਦਾ, ਭਟਕਦਾ, ਅਸ਼ਾਂਤ ਅਤੇ ਦੁਖੀ ਹੁੰਦਾ ਹੈ। ਵਾਹਿਗੁਰੂ ਦਾ ਇਹ ਆਸ਼ਾ ਹਰਗਿਜ਼ ਨਹੀਂ ਕਿ ਉਸ ਦੇ ਰਚੇ ਹੋਏ ਜੀਵ ਭੁੱਖੇ ਮਰਨ। ਸ੍ਰਿਸ਼ਟੀ ਦੇ ਰਚਨ ਦਾ ਸਵਾਦ ਹੀ ਕੀ ਹੋਇਆ ਜੇ ਇਸ ਦੇ ਜੀਅ-ਜੰਤ ਨੂੰ ਮਨਾਰਥ ਅਤੇ ਜ਼ਰੂਰੀ ਲੋੜਾਂ ਵਾਸਤੇ ਅੱਠੇ ਪਹਿਰ ਭਟਕਣਾ ਅਤੇ ਦੁਖੀ ਹੋਣਾ ਪਵੇ।
ਪਵਨ ਪਾਣੀ ਜੋ ਜ਼ਿੰਦਗੀ ਨੂੰ ਕਾਇਮ ਰੱਖਣ ਵਾਸਤੇ ਅਤਿ ਜ਼ਰੂਰੀ ਹਨ, ਰੱਬ ਵੱਲੋਂ ਮੁਫ਼ਤ ਅਤੇ ਬਹੁਤਾਤ ਵਿੱਚ ਪੈਦਾ ਕੀਤੇ ਗਏ ਹਨ। ਅਨਾਜ ਪੈਦਾ ਕਰਨ ਵਾਸਤੇ ਇਤਨੀ ਲੰਬੀ ਅਤੇ ਚੌੜੀ ਸ੍ਰਿਸ਼ਟੀ ਬਣਾਈ ਹੈ ਕਿ ਜੇ ਮੌਜੂਦਾ ਇਨਸਾਨੀ ਗਿਣਤੀ ਪੰਜਾਹ ਗੁਣਾ ਵੀ ਵੱਧ ਜਾਵੇ, ਤਾਂ ਵੀ ਇਹੋ ਪ੍ਰਿਥਵੀ ਲੋੜੀਂਦਾ ਅਨਾਜ ਪੈਦਾ ਕਰ ਸਕਦੀ ਹੈ। ਇਨਸਾਨ ਦੀ ਭੁੱਖ, ਤ੍ਰਿਸ਼ਨਾ, ਭਟਕਣਾ, ਦੁੱਖ ਤਕਲੀਫਾਂ ਉਸ ਦੀਆਂ ਆਪਣੀਆਂ ਪੈਦਾ ਕੀਤੀਆਂ ਹੋਈਆਂ ਹਨ। ਜਿਹੜੇ ਕੁਦਰਤ ਦੀ ਪੂਰਨਤਾਈ ਨੂੰ ਜਾਣਦੇ ਹਨ, ਉਹਨਾਂ ਦੇ ਯਕੀਨ ਦ੍ਰਿੜ ਅਤੇ ਨਿਸ਼ਚੇ ਅਡੋਲ ਹੁੰਦੇ ਹਨ। ਉਹ ਆਨੰਦ ਅਤੇ ਬੇਫਿਕਰੀ ਵਿੱਚ ਮੌਜਾਂ ਮਾਣਦੇ ਹਨ। ਉਹਨਾਂ ਦੇ ਖਿਆਲ ਅਨੁਸਾਰ ਤੂੰ ਕਾਹੇ ਡੋਲਹਿ ਪ੍ਰਾਨੀਆ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਗਾਰ। ਜਿਸ ਗੁਰਮੁਖ ਦੇ ਦਿਲ ਵਿੱਚ ਇਹ ਯਕੀਨ ਆ ਜਾਵੇ ਕਿ ਵਾਹਿਗੁਰੂ ਸਰਬ ਸ਼ਕਤੀਮਾਨ ਹੈ, ਸਭ ਜਗ੍ਹਾ ਹਾਜ਼ਰ ਨਾਜ਼ਰ ਹੈ, ਸਭ ਦੀ ਰਾਖੀ ਅਤੇ ਪ੍ਰਤਪਾਲਨਾ ਕਰਦਾ ਹੈ, ਤਾਂ ਉਸ ਦੇ ਸਾਰੇ ਆਪ ਸਹੇੜੇ ਡਰ, ਫਿਕਰ, ਸੋਚਾਂ, ਚਿੰਤਾਵਾਂ ਦੂਰ ਹੋ ਜਾਂਦੀਆਂ ਹਨ। ਉਹ ਉਸ ਫੁੱਲ ਵਾਂਗ ਹਲਕਾ ਹੋ ਜਾਂਦਾ ਹੈ ਜਿਸ ਦੇ ਸਭ ਕੰਡੇ ਝੜ ਗਏ ਹੋਣ। ਹੁਣ ਉਸ ਦੇ ਦਿਲ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਜ਼ਿੰਦਗੀ ਦਾ ਮਨੋਰਥ ਅਗਰ ਖੁਰਾਕ ਅਤੇ ਪੁਸ਼ਾਕ ਪ੍ਰਾਪਤੀ ਵਾਸਤੇ ਹਰ ਵੇਲੇ ਚਿੰਤਾ ਕਰਨੀ ਨਹੀਂ, ਤਾਂ ਇਸ ਦਾ ਅਸਲ ਮਕਸਦ ਹੋਰ ਕੀ ਹੈ? ਹੁਣ ਉਹ ਆਪਣੀ ਦਿਲਚਸਪੀ, ਵਿਚਾਰ ਅਤੇ ਖੋਜ ਦਾ ਰੁਖ ਕਿਸ ਪਦਾਰਥ ਦੇ ਪ੍ਰਾਪਤ ਕਰਨ ਵੱਲ ਬਦਲੇ, ਤਾਂ ਜੋ ਸਿਰਜਣਹਾਰ ਕਰਤਾਰ ਦੇ ਆਸ਼ੇ ਅਨੁਸਾਰ ਅਤੇ ਸੁਖਦਾਇਕ ਹੋਵੇ। ਕਿਹੜੇ ਕੰਮ ਕਰੇ ਜਿਨ੍ਹਾਂ ਨਾਲ ਉਸ ਦਾ ਜੀਵਨ ਮਨੋਰਥ ਸੱਚੇ ਅਰਥਾਂ ਵਿੱਚ ਪੂਰਾ ਹੋਵੇ। ਵਿਚਾਰ ਤੇ ਦੇਖਣ ਨਾਲ ਇਸ ਸਵਾਲ ਦਾ ਉੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਦੁਨੀਆ ਦੀਆਂ ਹੋਰ ਸਾਰੀਆਂ ਧਰਮ ਪੁਸਤਕਾਂ ਵਿੱਚੋਂ ਇੱਕੋ ਹੀ ਮਿਲਦਾ ਹੈ: ਨੇਕੀ ਕਰੋ, ਪਰ ਉਪਕਾਰ ਕਰੋ, ਬੰਦਗੀ ਕਰੋ ਅਤੇ ਆਪਣਾ ਆਪ ਪਛਾਨੋ। ਭਈ ਪ੍ਰਾਪਤ ਮਾਨਕ ਦੁਹੇਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਥੇ ਪਹੁੰਚ ਕੇ ਵਿਅਕਤੀ ਹੁਣ ਜਾਣਨਾ ਚਾਹੁੰਦਾ ਹੈ ਕਿ ਜਗਤ ਦੇ ਰਚਣ ਵਾਲੀ, ਪ੍ਰਤਪਾਲਨਾ ਕਰਨ ਵਾਲੀ ਇਹ ਸਰਬ ਸ਼ਕਤੀਮਾਨ, ਸਰਬ ਵਿਆਪਕ ਸ਼ਕਤੀ ਅਸਲ ਵਿੱਚ ਆਪ ਕੀ ਹੈ? ਬਿਜਲੀ ਦੀ ਸ਼ਕਤੀ ਅਤੇ ਇਸ ਸ਼ਕਤੀ ਵਿੱਚ ਕੀ ਕੋਈ ਫਰਕ ਹੈ, ਜਾਂ ਦੋਵੇਂ ਇੱਕੋ ਜਿਹੀਆਂ ਸਮਝਹੀਣ, ਸੋਚਹੀਣ, ਹਿੱਸਹੀਣ, ਅੰਨ੍ਹੀਆਂ ਅਤੇ ਗੂੰਗੀਆਂ ਸ਼ਕਤੀਆਂ ਹਨ?
ਵਿਚਾਰ ਕਰਨ ਤੇ ਪਤਾ ਲੱਗੇਗਾ ਕਿ ਜਗਤ ਜੀਵਨ ਸ਼ਕਤੀ ਅੰਨ੍ਹੀ ਗੂੰਗੀ ਤਾਂ ਹੋ ਹੀ ਨਹੀਂ ਸਕਦੀ। ਕਣਕ ਹਮੇਸ਼ਾ ਕਣਕ ਤੋਂ ਹੀ ਪੈਦਾ ਹੋ ਸਕਦੀ ਹੈ। ਇਹ ਜਿਉਂਦਾ ਜਾਗਦਾ ਸਮਝ ਸੋਚ ਵਾਲਾ ਇਨਸਾਨ ਅਤੇ ਹੋਰ ਜੀਅ ਜੰਤ ਕਿਸੇ ਬੇਜਾਨ, ਸੋਚਹੀਣ, ਜੜ ਚੀਜ਼ ਤੋਂ ਨਹੀਂ ਉਪਜ ਸਕਦੇ। ਇਸ ਵਾਸਤੇ ਇਸ ਜਿਉਂਦੇ ਜਾਗਦੇ ਸੰਸਾਰ ਦੇ ਪੈਦਾ ਕਰਨ ਵਾਲੀ ਸ਼ਕਤੀ ਵੀ ਜ਼ਰੂਰ ਜਿਉਂਦੀ ਅਤੇ ਪੂਰਨ ਹੋਵੇਗੀ। ਸਰਬ ਧਰਮ ਪੁਸਤਕਾਂ ਦਾ ਮਿਲਵਾਂ ਫੈਸਲਾ ਹੈ ਕਿ ਉਹ ਸਿਰਜਣਹਾਰ ਸ਼ਕਤੀ ਸਤ ਚਿੱਤ ਆਨੰਦ ਹੈ, ਜਾਗਦੀ ਜਿਉਂਦੀ, ਪ੍ਰੇਮ ਰੂਪ ਅਤੇ ਦਿਆਲਤਾ ਦੀ ਮੂਰਤ ਹੈ। ਪੂਲੀ ਮਾਲਿਨੀ ਹੈ ਏਓ, ਸਤਿਗੁਰ ਜਾਗਤਾ ਹੈ ਦੇਉ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਕੀ ਇਹ ਸ਼ਕਤੀ ਦੇਖੀ ਜਾ ਸਕਦੀ ਹੈ? ਤਾਂ ਇਸ ਦਾ ਜਵਾਬ ਸਭ ਧਰਮ ਪੁਸਤਕਾਂ ਦੇ ਪੈਗੰਬਰਾਂ, ਗੁਰੂਆਂ, ਪੀਰਾਂ ਤੋਂ ਹਾਂ ਵਿੱਚ ਮਿਲਦਾ ਹੈ, ਕਿਉਂਕਿ ਇਹ ਸ਼ਕਤੀ ਬੜੀ ਸੂਖਸ਼ਮ ਹੈ। ਇਸ ਨੂੰ ਦੇਖਣ ਵਾਸਤੇ ਅੱਖਾਂ ਵੀ ਸੂਖਸ਼ਮ ਹੋਣੀਆਂ ਚਾਹੀਦੀਆਂ ਹਨ। ਹਰ ਜੀ ਸੂਖਮ ਅਗਮ ਹੈ, ਕਿਤ ਬਿਧ ਮਿਲਿਆ ਜਾਏ। ਮਨੁੱਖ ਵਿੱਚ ਪੰਜਾਂ ਗਿਆਨ ਇੰਦਰੀਆਂ ਤੋਂ ਵੱਖਰੀ ਇੱਕ ਹੋਰ ਤਾਕਤ ਵੀ ਹੈ। ਇਸ ਨੂੰ ਅਨੁਭਵ ਸ਼ਕਤੀ ਕਹਿੰਦੇ ਹਨ। ਇਹ ਅਨੁਭਵ ਸ਼ਕਤੀ ਜਾਂ ਮਹਿਸੂਸ ਕਰਨ ਦੀ ਤਾਕਤ ਹਰ ਇਨਸਾਨ ਵਿੱਚ ਮੌਜੂਦ ਹੁੰਦੀ ਹੈ ਅਤੇ ਆਪਣੀਆਂ ਹੋਰ ਤਾਕਤਾਂ ਵਾਂਗਰ ਯਤਨ ਕੀਤਿਆਂ ਵਧਾਈ ਜਾ ਸਕਦੀ ਹੈ। ਇਸ ਸੂਖਸ਼ਮ ਅਨੁਭਵ ਸ਼ਕਤੀ ਦੁਆਰਾ ਇਨਸਾਨ ਦੁਨੀਆ ਦੇ ਕਰਤਾ ਅਕਾਲ ਸ਼ਕਤੀ ਨੂੰ ਦੇਖ ਸਕਦਾ ਹੈ। ਇਹ ਅਕਾਲੀ ਸ਼ਕਤੀ ਆਪਣੀ ਅਸਲੀ ਅਤੇ ਪਰਮ ਅਵਸਥਾ ਵਿੱਚ ਰੂਪ, ਰੇਖ, ਰੰਗ ਤੋਂ ਰਹਿਤ ਹੈ ਅਤੇ ਇਨਸਾਨੀ ਸੋਚ ਦਾ ਵਿਸ਼ਾ ਨਹੀਂ ਬਣ ਸਕਦੀ, ਪਰ ਆਪਣੇ ਆਸ਼ਿਕਾਂ, ਪੁਜਾਰੀਆਂ, ਭਗਤਾਂ ਦਾ ਵਿਸ਼ਵਾਸ ਪਰਪੱਕ ਕਰਨ ਅਤੇ ਉਹਨਾਂ ਦੇ ਵਿਛੋੜੇ ਦੀ ਤੜਫ ਬੁਝਾਉਣ ਵਾਸਤੇ ਉਹਨਾਂ ਦੇ ਅਨੁਭਵ ਦੇ ਨੇਤਰ ਦੁਆਰਾ ਉਹਨਾਂ ਤੇ ਆਪਣਾ ਆਪ ਪ੍ਰਗਟ ਕਰਦੀ ਹੈ। ਉਹਨਾਂ ਤੇ ਆਪਣੇ ਸਾਰੇ ਰਾਜ, ਸਾਰੇ ਭੇਦ, ਸਾਰੇ ਪਰਦੇ ਖੋਲ੍ਹ ਦਿੰਦੀ ਹੈ। ਅਦਿਸ਼ਟ ਅਗੋਚਰ ਅਲਖ ਨਿਰੰਜਨ, ਸੋ ਦੇਖਿਆ ਗੁਰਮੁਖ ਆਖੀ। ਇਹ ਸਤ ਚਿੱਤ ਆਨੰਦ ਸ਼ਕਤੀ ਆਪਣੇ ਨਾਲ ਕੀਤੇ ਪਿਆਰ ਦਾ ਜਵਾਬ ਪਿਆਰ ਵਿੱਚ ਦਿੰਦੀ ਹੈ। ਪ੍ਰੇਮ ਦੀ ਖੇਡ ਵਿੱਚ ਆਪਣਾ ਫਰਜ਼ ਸੱਚੇ ਪ੍ਰੇਮੀ ਵਾਂਗ ਨਿਭਾਉਂਦੀ ਹੈ। ਆਪਣੇ ਪ੍ਰੇਮੀ ਦੇ ਪਿਆਰ ਦਾ ਜਵਾਬ ਪਿਆਰ ਵਿੱਚ ਦੇਣ ਤੋਂ ਇਲਾਵਾ ਜਦ ਇਹ ਕਿਸੇ ਆਪਣੇ ਪਿਆਰੇ ਤੇ ਰੀਝ ਪਵੇ ਤਾਂ ਉਸਦੇ ਸਾਰੇ ਕੰਮਕਾਜ, ਕਾਰ ਵਿਹਾਰ ਆਪ ਵਿੱਚ ਹੋ ਕੇ ਕਰਦੀ ਹੈ। ਦੀਨ ਦੁਨੀਆ ਦੀਆਂ ਸਾਰੀਆਂ ਲੋੜਾਂ ਵੀ ਪੂਰੀਆਂ ਕਰਦੀ ਹੈ। ਉਸ ਤੇ ਮੋਹਿਤ ਹੋ ਕੇ, ਪ੍ਰੇਮ ਦੇ ਵਸ ਵਿੱਚ ਆ ਕੇ ਉਸ ਦੇ ਅਧੀਨ ਹੋ ਜਾਂਦੀ ਹੈ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਇਸ ਮਹਾਸ਼ਕਤੀ ਨੂੰ ਦੇਖਣ ਦਾ, ਮਿਲਣ ਦਾ, ਸਮਝਣ ਦਾ ਅਤੇ ਇਸ ਨਾਲ ਇੱਕਮਿਕ ਹੋਣ ਦਾ ਤਰੀਕਾ ਪ੍ਰੇਮ ਨਾਲ ਇਸ ਨੂੰ ਦਿਲੋਂ ਆਵਾਜ਼ਾਂ ਮਾਰ ਕੇ ਬੁਲਾਉਣਾ ਹੈ, ਯਾਦ ਕਰਨਾ ਹੈ, ਜਿਸ ਨੂੰ ਮਹਾਂਪੁਰਖਾਂ ਅਤੇ ਧਰਮ ਪੁਸਤਕਾਂ ਦੀ ਬੋਲੀ ਵਿੱਚ ਸਿਮਰਨ ਆਖਦੇ ਹਨ।
ਇਸ ਮਹਾਸ਼ਕਤੀ ਦੇ ਇਨਸਾਨ ਨੇ ਅਨੇਕਾਂ ਨਾਮ ਰੱਖੇ ਹਨ। ਇਹ ਸਾਰੇ ਨਾਮ ਹੀ ਸ਼ੁਭ ਅਤੇ ਚੰਗੇ ਹਨ। ਬਲਿਹਾਰੀ ਜਾਉ ਜੇਤੇ ਤੇਰੇ ਨਾਵ ਹੈ। ਓਮ, ਪਰਮਾਤਮਾ, ਈਸ਼ਵਰ, ਰਾਮ, ਗੋਬਿੰਦ, ਮਾਧੋ, ਹਰੀ, ਖੁਦਾ, ਅੱਲਾ, ਗਾਡ ਅਤੇ ਵਾਹਿਗੁਰੂ ਇਸੇ ਇੱਕ ਮਹਾਸ਼ਕਤੀ ਦੇ ਹੀ ਨਾਮ ਹਨ। ਜਿਸ ਨੂੰ ਜੋ ਨਾਮ ਪਿਆਰਾ ਲੱਗੇ, ਹੌਲੇ-ਹੌਲੇ, ਸਹਿਜੇ-ਸਹਿਜੇ ਰਸਨਾ ਨਾਲ ਸੁਰਤ ਵਿੱਚ ਉਹ ਨਾਮ ਲੈ ਲੈ ਕੇ ਪਿਆਰ ਭਰੀਆਂ ਆਵਾਜ਼ਾਂ ਮਾਰਿਆਂ, ਬੁਲਾਇਆਂ ਇਹ ਮਹਾਸ਼ਕਤੀ ਆਪਣੇ ਪੁਜਾਰੀ ਦੇ ਦਿਲ ਵਿੱਚੋਂ ਨਿਕਲ ਕੇ ਉਸ ਨੂੰ ਪ੍ਰਤੱਖ ਦਰਸ਼ਨ ਦਿੰਦੀ, ਉਸ ਦੇ ਪਿਆਰ ਦੀ ਸਿੱਕ ਪੂਰੀ ਕਰਦੀ, ਉਸ ਨੂੰ ਆਪਣੀ ਬਾਬਤ ਸਾਰੀਆਂ ਡੂੰਘੀਆਂ ਰਮਜ਼ਾਂ ਸਮਝਾਉਂਦੀ ਅਤੇ ਉਸ ਨੂੰ ਆਪਣੇ ਵਰਗਾ ਸ਼ਕਤੀਮਾਨ, ਨਿਰਵੈਰ, ਨਿਰਭੈ, ਅਕਾਲ ਅਤੇ ਅਜੂਨੀ ਬਣਾ ਲੈਂਦੀ ਹੈ। ਜਿਸ ਨੂੰ ਇਸ ਜ਼ਮਾਨੇ ਵਿੱਚ ਵੀ ਪੂਰਨ ਸ਼ਕਤੀ ਨੂੰ ਮਿਲਣ ਦਾ ਮੌਕਾ ਹੋਵੇ, ਉਸ ਨੂੰ ਦਲੀਲਾਂ, ਚਤੁਰਾਈਆਂ, ਡਰ, ਸ਼ੰਕੇ, ਭਰਮ ਛੱਡ ਕੇ ਆਪਣੇ ਮਨ ਦੇ ਸੰਕਲਪਾਂ, ਫੁਰਨਿਆਂ ਨੂੰ ਬੰਦ ਕਰਕੇ ਇਸ ਸ਼ਕਤੀਆਂ ਦੀ ਸ਼ਕਤੀ ਨੂੰ ਪਿਆਰ ਨਾਲ ਇਸ ਤਰ੍ਹਾਂ ਆਵਾਜ਼ਾਂ ਮਾਰਨੀਆਂ ਚਾਹੀਦੀਆਂ ਹਨ, ਜਿਵੇਂ ਸੁੱਤਾ ਹੋਇਆ ਬੱਚਾ ਜਾਗ ਕੇ ਬਾਹਾਂ ਚੁੱਕ ਕੇ ਉਤਾਵਲਾ ਹੋ ਕੇ ਮਾਂ ਨੂੰ ਬੁਲਾਉਂਦਾ ਹੈ। ਇਸ ਤਰ੍ਹਾਂ ਨਾਲ ਯਾਦ ਕੀਤਿਆਂ ਇਹ ਸਰਬ ਗਿਆਤਾ ਸ਼ਕਤੀ ਸਕੀ ਮਾਂ ਵਾਂਗਰ ਆਪਣੇ ਪੁਜਾਰੀ ਪੁੱਤਰ ਨੂੰ ਧਾ ਕੇ ਮਿਲਦੀ ਹੈ। ਐਸਾ ਮੇਲ ਹੁੰਦਾ ਹੈ ਕਿ ਫਿਰ ਵਿਛੋੜਾ ਹੁੰਦਾ ਹੀ ਨਹੀਂ। ਸਖੀ ਵਸ ਆਇਆ ਫਿਰ ਛੋਡ ਨਾ ਜਾਈ, ਇਹ ਰੀਤ ਭਲੀ ਭਗਵੰਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।